ਭਾਰਤ-ਪਾਕਿ ਸਰਹੱਦ ਨੇੜਲੇ ਪਿੰਡ 'ਚ ਘਰ ਦੀ ਛੱਤ ਉੱਤੇ ਡਿੱਗਿਆ ਬੰਬ। ਭਾਰਤ-ਪਾਕਿ ਸਰਹੱਦ ਤੋਂ ਲਗਭਗ 12 ਕਿਲੋਮੀਟਰ ਦੀ ਦੂਰੀ ਉੱਤੇ ਸਥਿਤ ਉਪ ਮੰਡਲ ਦੇ ਪਿੰਡ ਕੱਲਰ ਖੇੜਾ ਵਿਖੇ ਬੀਤੀ ਦੇਰ ਰਾਤ ਇੱਕ ਘਰ 'ਚ ਅਚਾਨਕ ਮਕਾਨ ਦੀ ਛੱਤ ਪਾੜ ਕੇ ਬੰਬ ਡਿੱਗ ਪਿਆ, ਜਿਸ ਕਾਰਨ ਭਾਵੇਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਬੰਬ ਡਿੱਗਣ ਦੀ ਖਬਰ ਸੋਸ਼ਲ ਮੀਡੀਆ ਉੱਤੇ ਫੈਲਣ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਘਟਨਾ ਦਾ ਪਤਾ ਲੱਗਦਿਆਂ ਹੀ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਉੱਤੇ ਪੁੱਜ ਗਿਆ ਅਤੇ ਘਟਨਾ ਵਾਲੀ ਜਗ੍ਹਾ ਨੂੰ ਕਬਜ਼ੇ ਵਿੱਚ ਲੈ ਲਿਆ। ਬਠਿੰਡਾ ਸਥਿਤ ਫੌਜੀ ਛਾਉਣੀ ਤੋਂ ਪੁੱਜੀ ਬੰਬ ਨਿਰੋਧਕ ਟੀਮ ਨੇ ਬੰਬਨੁਮਾ ਵਸਤੂ ਨੂੰ ਦੂਰ ਖੇਤਾਂ ਵਿੱਚ ਲਿਜਾ ਕੇ ਨਸ਼ਟ ਕਰ ਦਿੱਤਾ।
ਇਹ ਜੀ ਲੋਹੇ ਦਾ ਸੀਗਾ, ਫੁੱਟ ਕੁ ਦਾ ਸੀਗਾ ਤੇ ਸੁੰਬੇ ਵਾਂਗੂ ਸੀਗਾ। ਮੂਹਰੋਂ ਅੱਗੋਂ ਪਤਲਾ ਸੀ, ਪਿੱਛੋਂ ਮੋਟਾ ਸੀਗਾ। ਉੱਤੋਂ ਵੜਿਆ ਏ ਤੇ ਬਹੁਤ ਮਤਲਬ ਕਿ ਐ ਤਰ੍ਹਾਂ ਕਮਰੇ 'ਚ ਕੰਮ ਗਏ ਸੀਗੇ, ਠੀਕ ਹੈ ਨਾ, ਧੂੰਆਂ ਬਹੁਤ ਦੇ ਰਿਹਾ ਸੀਗਾ। ਤੇ ਅਸੀਂ ਆ ਕੇ ਵੇਖਿਆ, ਫਿਰ ਅਸੀਂ ਬਾਹਰ ਚਲੇ ਗਏ ਸਾਰੇ, ਸਾਰਾ ਪਿੰਡ ਹੀ ਇਕੱਠਾ ਹੋ ਗਿਆ ਉਸ ਤੋਂ ਬਾਅਦ ਇੱਥੇ। ਤੇ ਉਹ ਤੋਂ ਬਾਅਦ ਸਾਹਿਬ ਹੋਰੀ ਆ ਗਏ, ਡੀਐਸਪੀ ਸਾਹਿਬ ਹੋਰੀ ਆ ਗਏ ਤੇ ਉਹ ਤੋਂ ਬਾਅਦ ਸਾਰਾ ਹੁਣ ਚੱਲ ਹੀ ਰਿਹਾ ਤੁਹਾਡੇ ਸਾਹਮਣੇ ਸਾਰਾ ਬਿਆਨ। ਉਹ ਜੀ ਬੀਐਸਐਫ ਆਈ ਆ ਤੇ ਉਹ ਹੁਣ ਗਏ ਆ, ਦੇਖੋ ਕੀ ਪਤਾ ਲੱਗੂਗਾ। ਹੁਣ ਉਹ ਲੈ ਕੇ ਗਏ ਆ ਸਰਚ ਵਾਸਤੇ ਵੀ ਕੀ ਚੀਜ਼ ਆ ਉਹ।
ਆਈ ਕਿੱਥੋਂ ਹੈ, ਪਤਾ ਲੱਗਿਆ ਕੁਝ?
ਇਹ ਜੀ ਇੱਧਰੋਂ ਪਾਕਿਸਤਾਨ ਸਾਈਡ ਤੋਂ ਆਇਆ ਜੀ।
ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਬੰਬਨੁਮਾ ਵਸਤੂ ਹਵਾਈ ਜਹਾਜ਼ ਡਿੱਗਣ ਵਾਲੀ ਗੰਨ ਦਾ ਗੋਲਾ ਸੀ। ਇਸ ਦੌਰਾਨ ਹੀ ਨਾਲ ਲੱਗਦੇ ਰਾਜਸਥਾਨ ਦੇ ਜ਼ਿਲ੍ਹਾ ਸ਼੍ਰੀਨਗਰ ਦੇ ਪਿੰਡ 3B ਦੇ ਘਰਾਂ ਵਿੱਚ ਵੀ ਅਜਿਹੀ ਬੰਬਨੁਮਾ ਵਸਤੂਆਂ ਡਿੱਗੀਆਂ ਹਨ ਅਤੇ ਖੇਤਾਂ ਵਿੱਚੋਂ ਡਰੇਨ ਦੇ ਟੁਕੜੇ ਮਿਲੇ ਹਨ।